ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਹੁਣੇ ਹੁਣੇ ਆਈ ਨਵੀਂ ਖਬਰ, ਸੀਐਮ ਭਗਵੰਤ ਮਾਨ ਵੱਲੋਂ ਇੱਕ ਵੱਡਾ ਐਲਾਨ ਜਿਹੜਾ ਉਹ ਕੀਤਾ ਗਿਆ ਵਾ ਝੋਨੇ ਨੂੰ ਲੈ ਕੇ ਵੀ ਝੋਨਾ ਜਿਹੜਾ ਵਾ ਕਿਹੜਾ ਕਿਹੜਾ ਲੱਗੂਗਾ, ਕਿਹਤੇ ਪਾਬੰਦੀ ਹੈ, ਕਿੰਨੀ ਤਰੀਕ ਨੂੰ ਲੱਗੂਗਾ, ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਅੱਗੇ ਆਪਾਂ ਕਰਦੇ ਹਾਂ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਇੱਕ ਬਹੁਤ ਵੱਡੀ ਖਬਰ ਜਿਹੜੀ ਆ ਹੁਣੇ ਹੁਣੇ ਜਿਹੜੀ ਆ ਉਹ ਆਈ ਆ ਵੀ ਜਿਹੜਾ ਝੋਨਾ ਵਾ ਉਹ ਇੱਕ ਜੂਨ ਦੇ ਉੱਤੋਂ ਜਿਹੜਾ ਚਾਲੂ ਕਰ ਦਿੱਤਾ ਵਾ। ਇੱਕ ਜੂਨ ਤੋਂ ਝੋਨਾ ਜਿਹੜਾ ਵਾ ਉਹ ਲੱਗਣਾ ਸ਼ੁਰੂ ਹੋ ਜਾਊਗਾ ਅਤੇ ਜਿਹੜੀਆਂ ਵੀ ਜਿੰਨੀਆਂ ਵੀ ਹਾਈਬ੍ਰਿਡ ਕਿਸਮਾਂ ਵਾ ਉਹਨਾਂ 'ਤੇ ਜਿਹੜੀ ਆ ਪਾਬੰਦੀ ਲਾ ਦਿੱਤੀ ਗਈ ਆ। ਸੋ ਇਹ ਫੈਸਲਾ ਬਹੁਤ ਵਧੀਆ ਸਰਕਾਰ ਨੇ ਲਿਆ ਵਾ, ਇੱਕ ਜੂਨ ਤੋਂ ਜਿਹੜਾ ਝੋਨਾ ਚਾਲੂ ਜਿਹੜਾ ਕਰ ਦਿੱਤਾ ਗਿਆ ਵਾ, ਕਿਉਂਕਿ ਬਾਅਦ ਦੇ ਵਿੱਚ ਮੌਚਰੀ ਜਿਹੜਾ ਵਾ ਉਹ ਬਹੁਤ ਜ਼ਿਆਦਾ ਜਿਹੜਾ ਆਉਂਦਾ ਰਹਿੰਦਾ। ਸੋ ਸਾਰੇ ਜਾਣੇ ਜਿਹੜੇ ਆ ਹਾਈਬ੍ਰਿਡ ਤੋਂ ਹਾਈਬ੍ਰਿਡ ਜਿੰਨੀਆਂ ਵੀ ਵਰਾਇਟੀਆਂ ਨੇ ਪ੍ਰਾਈਵੇਟ ਉਹ ਨਾ ਲਾਇਓ। ਸਰਕਾਰ ਦਾ ਕਹਿਣਾ ਵਾ ਵੀ ਜਿੰਨੀਆਂ ਵੀ ਪੀ ਆਰ ਵਰਾਇਟੀਆਂ ਵਾ ਉਹ ਸਾਰੀਆਂ ਜਿਹੜੀਆਂ ਵਾ ਉਹ ਤੁਸੀਂ ਲਾਇਓ। ਇਹ ਇੱਕ ਜਿਹੜੀ ਆ ਵੱਡੀ ਖਬਰ ਹੁਣੇ ਹੁਣੇ ਸੀ ਐਮ ਭਗਵੰਤ ਮਾਨ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਵਾ। ਅਤੇ ਬਾਕੀ ਹੋਰ ਕੋਈ ਨਵੀਂ ਅਪਡੇਟ ਆਪਾਂ ਨੂੰ ਆਉਂਦੀ ਆ ਤੇ ਉਹ ਤੁਹਾਡੇ ਨਾਲ ਆਪਾਂ ਅੱਗੇ ਫੇਰ ਸ਼ੇਅਰ ਕਰਾਂਗੇ। ਤਦ ਤੱਕ ਲਈ ਧੰਨਵਾਦ।